ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਤੁਹਾਨੂੰ ਇਸ ਵੀਡੀਓ ਰਾਹੀਂ ਦਰਸ਼ਨ ਕਰਾਉਂਦੇ ਹਾਂ ਪਿੰਡ ਭੌਰਲਾ ਦੇ ਗੁਰਦਵਾਰਾ ਸ਼ਰੀ ਬੇਗਮਪੁਰਾ ਸਾਹਿਬ ਦੇ ਦੂਸਰੇ ਮੰਜ਼ਿਲ ਦਾ ਲੈਂਟਰ ਪੈ ਰਿਹਾ। ਇੱਕ ਵੀਡੀਓ ਤੁਹਾਡੇ ਨਾਲ ਪਹਿਲਾਂ ਸਾਂਝੀ ਕੀਤੀ ਸੀ ਜਦੋਂ ਪਹਿਲੀ ਮੰਜ਼ਿਲ ਦਾ ਲੈਂਟਰ ਪਿਆ ਸੀ। ਅੱਜ ਇਸ ਇਮਾਰਤ ਦੀ ਦੂਸਰੀ ਮੰਜ਼ਿਲ ਦਾ ਲੈਂਟਰ ਪਾਇਆ ਜਾ ਰਿਹਾ ਹੈ। ਇਹ ਗੁਰੂ ਘਰ ਦਾ ਹਾਲ ਪਹਿਲਾਂ ਛੋਟਾ ਸੀ। ਇਹ ਪਹਿਲਾਂ ਗੁਰੂ ਘਰ ਸਾਡਾ ਬਣਿਆ ਹੋਇਆ ਹੈ ਸੰਗਤ ਦੇ ਸਹਿਯੋਗ ਦੇ ਨਾਲ। ਇਸ ਵੇਲੇ ਹਾਲ ਵੱਡਾ ਕਰਨ ਦੇ ਵਾਸਤੇ ਨਾਲ ਇੱਕ ਹੋਰ ਲੈਂਟਰ ਪਾਇਆ ਜਾ ਰਿਹਾ ਹੈ। ਇਹ ਸਾਡੇ ਨੌਜਵਾਨ ਵੀਰ ਜਿਨ੍ਹਾਂ ਵੱਲੋਂ ਬਹੁਤ ਮਿਹਨਤ ਕੀਤੀ ਜਾ ਰਹੀ ਹੈ, ਸੇਵਾ ਕੀਤੀ ਜਾ ਰਹੀ ਹੈ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਹੈ। ਸਾਧ ਸੰਗਤ ਜੀ, ਸਾਰੀ ਸੰਗਤ ਵੱਲੋਂ, ਸਾਰੇ ਨਗਰ ਵੱਲੋਂ, ਪਿੰਡ ਭੌਰਲੇ ਦੀਆਂ ਸਾਰੀਆਂ ਸੰਗਤਾਂ ਵੱਲੋਂ ਰਲ ਕੇ ਸੇਵਾ ਕੀਤੀ ਜਾ ਰਹੀ ਹੈ। ਬੀਬੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਬੀਬੀਆਂ ਨੇ ਪਹਿਲਾਂ ਲੰਗਰ ਵੀ ਤਿਆਰ ਕੀਤਾ ਹੈ। ਹੁਣ ਲੈਂਟਰ ਪਾਉਣ ਦੇ ਵਿੱਚ ਵੀ ਬੀਬੀਆਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ। ਬਹੁਤ ਸੇਵਾ ਕੀਤੀ ਜਾ ਰਹੀ ਹੈ ਨੌਜਵਾਨ ਵੀਰਾਂ ਵੱਲੋਂ, ਬੱਚਿਆਂ ਵੱਲੋਂ। ਬਹੁਤ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ।
ਆ ਜਾ, ਆ ਜਾ।
ਭਾਜੀ।
ਤੈਨੂੰ ਅੱਜ ਉਰੀ ਪਾਰਟੀ ਕਰਦੇ ਆ।
ਆ ਫੜਿਓ ਕੈਮਰਾ ਇੱਕ ਮਿੰਟ, ਮੇਰੇ ਵੱਲ ਨੂੰ ਵੀ ਘੁਮਾ ਦਿਓ।
ਲਿਆਂਦੀਆਂ ਘਰੇ ਪਈਆਂ।
ਸਾਡੇ ਨੌਜਵਾਨ ਵੀਰਾਂ ਵੱਲੋਂ ਬਹੁਤ ਮਿਹਨਤ ਕੀਤੀ ਜਾ ਰਹੀ ਹੈ। ਛੋਟੇ ਛੋਟੇ ਬੱਚੇ ਵੀ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ ਇਹਦੇ 'ਚ। ਇਹ ਸਾਡੇ ਗੁਰੂ ਘਰ ਦਾ ਦ੍ਰਿਸ਼ ਹੈ।
ਸੰਗਤਾਂ ਵੱਲੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਜਾ ਰਹੀ ਹੈ। ਨਗਰ ਦੀਆਂ ਬੀਬੀਆਂ ਵੱਲੋਂ, ਸਾਰਿਆਂ ਵੱਲੋਂ ਰਲ ਮਿਲ ਕੇ ਇਸ ਮਹਾਨ ਸੇਵਾ ਦੇ ਵਿੱਚ ਹਿੱਸਾ ਪਾਇਆ ਜਾ ਰਿਹਾ ਹੈ। ਇਹ ਸਾਡੇ ਨਗਰ ਦੇ ਪਤਵੰਤੇ ਸੱਜਣ ਨੇ ਜੋ ਇਸ ਸਮਾਗਮ ਦੀ ਦੇਖ ਰੇਖ ਕਰ ਰਹੇ ਨੇ। ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਬੱਚਿਆਂ ਵੱਲੋਂ ਬਹੁਤ ਵੱਡੀ ਸੇਵਾ ਕੀਤੀ ਜਾ ਰਹੀ ਹੈ।
ਸਰਪੰਚ ਨੇ ਕੋਈ ਕੰਮ ਨਹੀਂ ਕੀਤਾ।
ਬੀਬੀਆਂ ਵੱਲੋਂ ਬਹੁਤ ਵੱਡੀ ਸੇਵਾ ਕੀਤੀ ਜਾ ਰਹੀ ਹੈ। ਨੌਜਵਾਨ ਵੀਰ
ਸਾਨੂੰ ਪੁੱਛਦਾ ਦੇ ਦਿਓ ਜੀ।
ਬੀਬੀਆਂ ਵੱਲੋਂ, ਸਾਡੇ ਨੌਜਵਾਨ ਵੀਰਾਂ ਵੱਲੋਂ ਬਹੁਤ ਮਹਾਨ ਸੇਵਾ ਕੀਤੀ ਜਾ ਰਹੀ ਹੈ।
ਬੈਟਰੀ ਲੋ ਹੋ ਗਈ। ਹੈਲੋ, ਚਾਰਜ ਹੁੰਦਾ?
ਕੋਈ ਨਹੀਂ, ਤੁਸੀਂ ਬੈਠੋ ਉੱਥੇ ਮਾਂ। ਜਾਪ ਕਰੋ, ਵਾਹਿਗੁਰੂ ਦਾ ਜਾਪ ਕਰੋ, ਵਾਹਿਗੁਰੂ ਦਾ ਜਾਪ ਕਰੋ ਸਾਰੇ ਰਲ ਕੇ। ਸਾਰੇ ਬੋਲੋ, ਇੱਦਾਂ ਹੀ ਬੋਲੋ, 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 ਸਾਰੇ, ਸਾਰੇ ਬੋਲੋ। ਉੱਚੀ ਬੋਲੋ, ਉੱਚੀ ਬੋਲੋ।
ਸਤਿਨਾਮ। Hello, hello, hello.
ਬੋਲੋ ਉੱਚੀ, ਇੱਦਾਂ ਹੀ ਬੋਲੋ।
ਸਤਿਨਾਮ
ਬੱਚਿਆਂ ਵੱਲੋਂ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ। ਨੌਜਵਾਨ ਬੱਚਿਆਂ ਵੱਲੋਂ, ਵੀਰਾਂ ਵੱਲੋਂ ਬਹੁਤ ਤਨ ਮਨ ਤੇ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਗੁਰਦਵਾਰਾ ਸ਼ਰੀ ਬੇਗਮਪੁਰਾ ਸਾਹਿਬ ਦੀ ਇਮਾਰਤ ਦੀ ਦੂਜੀ ਮੰਜ਼ਿਲ ਦਾ ਲੈਂਟਰ ਪਾਇਆ ਜਾ ਰਿਹਾ ਹੈ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਕਾਰਜ ਰਾਸ ਕਰੇ ਵਾਹਿਗੁਰੂ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਬੱਚਿਆਂ ਵੱਲੋਂ ਸਤਿਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ।